ਵਿਧਾਇਕ sukhpal khaira ਦੀਆਂ ਐਕਸਕਲੂਸਿਵ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸ ਦਈਏ ਕਿ sukhpal singh khaira ਨੂੰ ਕੋਰਟ ਨੇ ਜ਼ਮਾਨਤ ਦੇ ਦਿੱਤੀ ਹੈ। ਕਪੂਰਥਲਾ ਕੋਰਟ ਦੇ ਵੱਲੋਂ ਜ਼ਮਾਨਤ ਦਿੱਤੀ ਗਈ ਹੈ, ਜਿਸ ਤੋਂ ਬਾਅਦ sukhpal singh khaira ਜੇਲ੍ਹ 'ਚੋਂ ਬਾਹਰ ਆਏ ਨੇ। ਇਸ ਨੂੰ ਲੈ ਕੇ ਵਕੀਲ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ ਹੈ। ਦੱਸ ਦਈਏ ਕਿ sukhpal khaira ਦੇ ਪੁੱਤਰ ਮਹਿਤਾਬ ਖਹਿਰਾ ਦੇ ਵੱਲੋਂ ਟਵੀਟ ਪਾ ਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਆਪਣੇ ਟਵੀਟ ਦੇ ਵਿੱਚ ਲਿਖਿਆ, ਸੱਚ ਦੀ ਜਿੱਤ ਹੋਈ ਤੇ sukhpal singh khaira ਬਾਹਰ ਆਏ ਨੇ। ਤਾਂ ਦੱਸ ਦਈਏ ਕਿ sukhpal singh khaira ਦੇ ਬਾਹਰ ਆਉਣ ਦੀਆਂ ਇਹ ਐਕਸਕਲੂਸਿਵ ਤਸਵੀਰਾਂ ਨੇ। ਦਰਅਸਲ sukhpal singh khaira ਨੂੰ ਪਹਿਲਾਂ 2015 ਦੇ ਇੱਕ NDPS act ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਜਾਂਦਾ ਹੈ। ਚੰਡੀਗੜ੍ਹ ਰਿਹਾਇਸ਼ ਤੋਂ ਜਲਾਲਾਬਾਦ ਦੀ ਪੁਲਿਸ ਗ੍ਰਿਫਤਾਰ ਕਰਨ ਦੇ ਲਈ ਪਹੁੰਚਦੀ ਹੈ ਤੇ 5 ਵਜੇ ਇਹ ਗ੍ਰਿਫਤਾਰੀ ਹੁੰਦੀ ਹੈ। ਉਸ ਤੋਂ ਬਾਅਦ ਉਹਨਾਂ ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਹੈ। ਜਦੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਨਾਭਾ ਜੇਲ੍ਹ ਦੇ ਵਿੱਚ ਬੰਦ sukhpal singh khaira ਨੂੰ ਜ਼ਮਾਨਤ ਦੇ ਦਿੱਤੀ ਸੀ, ਤਾਂ ਉਸ ਤੋਂ ਬਾਅਦ ਐਂਟਰੀ ਹੁੰਦੀ ਹੈ ਕਪੂਰਥਲਾ ਪੁਲਿਸ ਦੀ। ਕਪੂਰਥਲਾ ਪੁਲਿਸ 195 ਏ ਤੇ 506 IPC ਦੇ ਇੱਕ ਮਾਮਲੇ ਦੇ ਵਿੱਚ sukhpal singh khaira ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਨਾਭਾ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਉੱਥੋਂ sukhpal singh khaira ਦਾ ਟ੍ਰਾਂਜ਼ਿਟ ਰਿਮਾਂਡ ਕਪੂਰਥਲਾ ਦੀ ਪੁਲਿਸ ਨੂੰ ਮਿਲਦਾ ਹੈ। ਕਪੂਰਥਲਾ ਪੁਲਿਸ sukhpal singh khaira ਨੂੰ ਲਿਆ ਕੇ ਕਪੂਰਥਲਾ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕਰਦੀ ਹੈ। 1 ਤੋਂ 2 ਘੰਟੇ ਇਹ ਪੇਸ਼ੀ ਚੱਲਦੀ ਹੈ, ਜਿਸ ਤੋਂ ਬਾਅਦ ਹੁਣ sukhpal singh khaira ਨੂੰ ਇਹ ਵੱਡੀ ਰਾਹਤ ਮਿਲੀ ਹੈ। sukhpal singh khaira ਜੇਲ੍ਹ 'ਚੋਂ ਬਾਹਰ ਆਏ ਨੇ। ਹਾਲਾਂਕਿ ਹਾਲੇ ਤੱਕ ਉਹ ਮੀਡੀਆ ਦੇ ਰੂਬਰੂ ਨਹੀਂ ਹੋਏ, ਪਰ ਵਰਕਰਾਂ ਦੇ ਵਿੱਚ, ਉਹਨਾਂ ਦੇ ਸਮਰਥਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। sukhpal singh khaira ਨੂੰ ਇਹ ਵੱਡੀ ਰਾਹਤ ਮਿਲੀ ਹੈ। ਇਸ ਬਾਬਤ ਕੀ ਕੁਝ ਕਹਿਣਾ ਹੈ ਵਕੀਲ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਸਾਹਿਬ, ਅੱਜ MLA sukhpal khaira ਦੀ ਜ਼ਮਾਨਤ ਤੇ ਤਾਰੀਖ ਸੀ, ਯਾਚਕਾ ਦਰਜ, ਕੀ ਹੋਇਆ ਇਸ ਸੁਣਵਾਈ ਤੇ?
ਜੀ। ਜੀ। ਮੈਂ ਐਡਵੋਕੇਟ ਰਜਤ ਢਿੱਲੋਂ ਜੀ, ਜ਼ਿਲ੍ਹਾ ਕਚਹਿਰੀਆਂ ਕਪੂਰਥਲਾ ਤੋਂ। ਤੇ ਅੱਜ sukhpal khaira ਸਾਹਿਬ ਦੀ ਜ਼ਮਾਨਤ ਮਨਜ਼ੂਰ ਕੀਤੀ ਗਈ ਜੀ ਜੱਜ ਸਾਹਿਬ ਵੱਲੋਂ, ਤੇ ਉਹਨਾਂ ਨੂੰ ਜ਼ਮਾਨਤ ਜਿਹੜੀ ਅਲਾਓ ਹੋ ਗਈ ਹੈ ਜੀ, ਤੇ ਬੇਲ ਬੌਂਡ ਜਿਹੜੇ ਭਰਨ ਦੇ ਹੁਕਮ ਹੋਏ ਨੇ ਜੀ, ਤੇ ਉਹ ਹੁਣ ਭਰੇ ਜਾਣਗੇ। ਤੇ ਅੱਜ ਕੋਸ਼ਿਸ਼ ਕੀਤੀ ਜਾਏਗੀ ਕਿ ਅੱਜ ਉਹਨਾਂ ਨੂੰ ਲਿਆਇਆ ਜਾਏ ਬਾਹਰ।
ਇਸ ਵੇਲੇ sukhpal khaira ਜੀ ਕਿਹੜੀ ਜੇਲ੍ਹ 'ਚ ਨੇ?
ਨਾਭਾ ਜੇਲ੍ਹ ਦੇ ਵਿੱਚ ਨੇ ਜੀ ਉਹ।
ਜੀ।
ਜੀ।
ਤੇ ਇਹਨਾਂ ਤੇ ਮਾਮਲਾ ਦਰਜ 6 ਤਰੀਕ ਨੂੰ ਕੀਤਾ ਗਿਆ ਸੀ, ਜ਼ਮਾਨਤ ਤੇ ਇੰਨੀ ਟਾਈਮ ਲੱਗ ਗਿਆ, ਕੀ ਕਾਰਨ ਸੀ?
ਮਾਮਲਾ ਜੀ 4 ਜਨਵਰੀ ਨੂੰ FIR ਹੋਈ ਜੀ। ਉਸੇ ਦਿਨ FIR ਹੋਈ ਜੀ ਰਾਤ ਨੂੰ, ਜਿਸ ਦਿਨ ਖਹਿਰਾ ਸਾਹਿਬ ਨੂੰ ਹਾਈ ਕੋਰਟ ਤੋਂ ਜ਼ਮਾਨਤ ਮਿਲੀ ਜੀ। ਤੇ ਇਹਨਾਂ ਸੋਲ ਮੋਟਿਵ ਇਹ ਸੀਗਾ ਜੀ ਕਿ ਇਹਨਾਂ ਨੂੰ ਬਾਹਰ ਨਾ ਆਉਣ ਦਿੱਤਾ ਜਾਵੇ, ਇੱਕ ਹੋਰ FIR ਕਰਕੇ ਇਹਨਾਂ ਨੂੰ ਅੰਦਰ ਹੀ ਰੱਖਿਆ ਜਾਵੇ ਜੀ। ਤੇ ਜਿਹੜੀ FIR ਦੇ ਵਿੱਚ ਇਹ ਬੇਲ ਕਰਨ 'ਚ ਡਿਲੇ ਹੋਈ ਹੈ ਜੀ, ਉਹ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਡਿਲੇ ਕੀਤੀ ਗਈ ਜੀ।
ਰਿਕਾਰਡ ਲਈ ਤਰੀਕ ਪਾਈ ਗਈ ਜੀ। 9 ਤਰੀਕ ਨੂੰ ਇਹਨਾਂ ਨੇ ਨਹੀਂ ਰਿਕਾਰਡ ਲਿਆਂਦਾ ਜੀ। 9 ਤਰੀਕ ਨੂੰ ਜਦੋਂ ਰਿਕਾਰਡ ਨਹੀਂ ਲਿਆਂਦਾ ਜੀ, ਫਿਰ ਇਹਨਾਂ ਨੇ ਟਾਈਮ ਜ਼ਿਆਦਾ ਮੰਗਿਆ, ਪਰ ਜੱਜ ਸਾਹਿਬ ਨੇ 11 ਤਰੀਕ ਦਿੱਤੀ ਜੀ। 11 ਤਰੀਕ ਨੂੰ ਵੀ ਰਿਕਾਰਡ ਨਹੀਂ ਲਿਆਂਦਾ ਜੀ, ਇਹਨਾਂ ਨੇ 12 ਤਰੀਕ ਨੂੰ ਰਿਕਾਰਡ ਲਿਆਂਦਾ ਜੀ। ਸੋ ਇਹਨਾਂ ਨੇ ਜਾਣਬੁੱਝ ਕੇ ਦੇਰੀ ਕੀਤੀ ਜੀ ਬੇਲ ਹੋਣ ਦੇ ਵਿੱਚ।